ਕੌਡੀ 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 ਕੌਡੀ।
MSP guarantee ਨੂੰ ਲੈ ਕੇ, ਲਖੀਮਪੁਰ ਖੀਰੀ ਦੇ ਸ਼ਹੀਦਾਂ ਦੇ ਇਨਸਾਫ ਨੂੰ ਲੈ ਕੇ ਸਾਡੇ ਕਿਸਾਨ ਭਰਾ ਜੋ ਦਿੱਲੀ ਵੱਲ ਨੂੰ ਕੂਚ ਕਰ ਰਹੇ ਸੀਗੇ, ਜੋ ਹਰਿਆਣਾ ਸਰਕਾਰ ਦੇ ਅਧਿਕਾਰੀਆਂ ਨੇ, ਪੁਲਿਸ ਅਧਿਕਾਰੀਆਂ ਨੇ ਜਾਂ ਆਰਮੀ ਦੇ ਅਧਿਕਾਰੀਆਂ ਨੇ ਪੰਜਾਬ ਦੇ ਵਿੱਚ ਆ ਕੇ ਸਾਡੇ ਬੰਦਿਆਂ ਨੂੰ ਫੱਟੜ ਕੀਤਾ। ਇੱਕ ਨੌਜਵਾਨ ਸਾਡਾ ਜ਼ਿਲ੍ਹੇ ਬਠਿੰਡੇ ਦਾ ਸ਼ੁੱਭਕਰਨ ਸਿੰਘ ਬੱਲੋ ਪਿੰਡ ਦਾ ਸਿੱਧੀ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ ਹੈ। ਔਰ ਪ੍ਰੀਤਪਾਲ ਸਿੰਘ ਪਿੰਡ ਨਵਾਂ ਗਾਉਂ ਜ਼ਿਲ੍ਹਾ ਸੰਗਰੂਰ ਦਾ, ਉਸ ਬੰਦੇ ਨੂੰ ਇੰਨਾ ਕੁ ਤਸ਼ੱਦਦ ਕੀਤਾ ਗਿਆ ਹੈ, ਇੰਨਾ ਕੁ ਤਸ਼ੱਦਦ ਕੀਤਾ ਗਿਆ ਮੇਰੇ ਵੀਰੋ, ਉਹਦੇ ਠੁੱਡੇ ਮਾਰ-ਮਾਰ ਕੇ ਉਹਦਾ ਜਵਾੜਾ ਜਿਹੜਾ ਤਾਂਹ ਨੂੰ ਚੱਕ ਦਿੱਤਾ ਗਿਆ। ਸਿਰ 'ਚ ਪਤਾ ਨਹੀਂ ਕਿੰਨੀਆਂ ਕੁ ਸੱਟਾਂ, ਲੱਤਾਂ ਪਤਾ ਨਹੀਂ ਕਿੰਨੇ ਕੁ ਵਾਰੀ ਤੋੜੀਆਂ। ਠੀਕ ਹੈ, ਜ਼ਾਲਮ ਜ਼ੁਲਮ ਕਰਦਾ ਹੈ, ਉਹਨੇ ਕਰਨਾ ਹੈ, ਪਰ ਸ੍ਰੀ ਸਾਹਿਬ ਐਦਾਂ ਫੜ ਕੇ ਮੇਰੇ ਵੀਰੋ ਪੈਰ ਦੇ ਨਾਲ ਉਹਨੂੰ ਤੋੜਨਾ, ਇਹ ਤੇ ਪਾਪ ਹੈ ਨਾ। ਹਰ ਇੱਕ ਦਾ ਧਰਮ ਆਪੋ ਆਪਣਾ ਮੇਰੇ ਵੀਰੋ ਸਤਿਕਾਰਯੋਗ ਹੈ, ਪਰ ਸਾਡੀ ਤੇ ਨਾ ਤੇ ਜਿਵੇਂ ਕਹਿੰਦੇ ਹੁੰਦੇ ਵੀ ਕਿਸੇ ਸਰਕਾਰੇ ਦਰਬਾਰੇ ਚੱਲਦੀ ਹੈ, ਨਾ ਕਿਸੇ ਹੋਰ ਚੱਲਦੀ ਹੈ। ਸਾਡਾ ਤਾਂ ਬਾਪੂ ਇੱਕੋ ਹੈ, 10 ਪਾਤਸ਼ਾਹੀਆਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਾਰਿਆਂ ਨੂੰ ਬੇਨਤੀ ਕਰਦੇ ਆਂ, ਆਪਾਂ ਆਪਦੇ ਲਈ, ਆਪਣੇ ਪਰਿਵਾਰਾਂ ਲਈ ਹਰ ਰੋਜ਼ ਮੰਗਦੇ ਆਂ, ਹਰ ਰੋਜ਼ ਆਪਾਂ ਅਰਦਾਸਾਂ ਕਰਦੇ ਆਂ ਵੀ ਸਾਨੂੰ ਆਹ ਮਿਲ ਜੇ, ਸਾਨੂੰ ਆਹ ਮਿਲ ਜੇ, ਸਾਨੂੰ ਫਲਾਣੇ ਦੇਸ਼ ਦਾ ਵੀਜ਼ਾ ਮਿਲ ਜੇ। ਪਰ ਹੁਣ ਜਿੰਨਾ ਟਾਈਮ ਕਿਸਾਨ ਅੰਦੋਲਨ ਚੱਲ ਰਿਹਾ ਹੈ ਤਾਂ ਸਾਰਿਆਂ ਨੂੰ ਬੇਨਤੀ ਕਰਦੇ ਆਂ, ਇੱਕੋ ਅਰਦਾਸ ਕਰਨੀ ਹੈ ਵੀ ਜਿਹੜੇ ਸਾਡੇ ਭਰਾ ਉੱਥੇ ਬੈਠੇ ਨੇ, ਬਜ਼ੁਰਗ ਬੈਠੇ ਨੇ, ਸਾਡੇ ਵੀਰ ਬੈਠੇ ਨੇ, ਉਹ ਸਾਡੇ ਲਈ ਬੈਠੇ ਨੇ, ਉਹਨਾਂ ਦੀ ਹਮੇਸ਼ਾ ਚੜ੍ਹਦੀ ਕਲਾ ਰਵੇ ਤੇ ਸੱਚੇ ਪਾਤਸ਼ਾਹ ਉਹਨਾਂ ਨੂੰ ਜਿੱਤਾਂ ਬਖਸ਼ੇ। ਆਪਾਂ ਅਰਦਾਸ ਬੇਨਤੀ ਦੇ ਨਾਲ ਮੇਰੇ ਵੀਰੋ, ਇਹ ਜਿਹੜੀ ਜਿੱਤ ਹੈ ਉਹ ਜਿੱਤਣੀ ਹੈ। ਜ਼ਾਲਮ ਜ਼ੁਲਮ ਕਰਦਾ ਹੈ, ਕੋਈ ਗੱਲ ਨਹੀਂ, ਸੱਚੇ ਪਾਤਸ਼ਾਹ ਵੇਖਦਾ ਹੈ। ਸੋ ਇੰਨੀਆਂ ਕੁ ਬੇਨਤੀਆਂ ਸੀ, ਅਰਦਾਸ ਬੇਨਤੀ ਉਹਨਾਂ ਭਰਾਵਾਂ ਲਈ। ਇੱਕ ਬੇਨਤੀ ਹੋਰ, ਜਿਹੜਾ ਮੁੰਡਾ ਨਵਾਂ ਗਾਉਂ ਦਾ ਪ੍ਰੀਤਪਾਲ ਸਿੰਘ, ਬੜੇ ਲੋੜਵੰਦ ਪਰਿਵਾਰ ਦਾ ਹੈ, ਬਹੁਤ ਹੀ ਲੋੜਵੰਦ ਪਰਿਵਾਰ ਦਾ ਉਹ ਨੌਜਵਾਨ ਭਰਾ ਹੈ। ਮੈਂ NRI ਭਰਾਵਾਂ ਨੂੰ ਬੇਨਤੀ ਕਰਦਾ ਵੀ ਐਵੇਂ ਨਹੀਂਗਾ ਵੀ ਕਿਸੇ ਦੇ ਹੱਥ ਵੀ ਆ ਫਲਾਨਾ ਮੈਂ ਤੈਨੂੰ, ਜੇ ਤੁਹਾਡਾ ਕੋਈ ਜਾਣਕਾਰ ਬੰਦਾ ਹੈਗਾ ਤਾਂ ਉਹਦੀ ਆਪਾਂ ਹੈਲਪ ਜ਼ਰੂਰ ਕਰੀਏ, ਕਿਉਂਕਿ ਉਹ ਮੁੰਡਾ ਉਹਨਾਂ ਨੇ ਕੋਈ ਕੰਮ ਜੋਗਾ ਨਹੀਂ ਛੱਡਿਆ, ਉਹਨਾਂ ਨੇ ਮੇਰੇ ਵੀਰੋ ਕਾਸੇ ਜੋਗਾ ਨਹੀਂ ਉਹ ਛੱਡਿਆ। ਚਲੋ ਸ਼ੁਕਰ ਆ ਵੀ ਸਾਡੇ ਬੰਦੇ ਉੱਥੋਂ ਲਿਆਏ, ਉਹਨੂੰ ਪੰਜਾਬ ਦੇ ਵਿੱਚ ਭਰਤੀ ਕਰਵਾ ਦਿੱਤਾ, ਉਹਦਾ ਇਲਾਜ ਚੱਲ ਰਿਹਾ ਹੈ। ਸੋ ਸਾਡੀ ਇਹ ਬੇਨਤੀ ਹੈ ਵੀ ਆਪਾਂ ਉਸ ਪਰਿਵਾਰ ਦੇ ਨਾਲ ਵੀ ਸਾਰੇ ਭਰਾ ਜਿੰਨੇ ਵੀ ਵੀਰ ਨੇ, NRI ਵੀਰ ਭਰਾ, ਆਪਾਂ ਉਸ ਪਰਿਵਾਰ ਨਵਾਂ ਗਾਉਂ ਵਾਲਾ ਪ੍ਰੀਤਪਾਲ ਸਿੰਘ ਦੇ ਪਰਿਵਾਰ ਦੇ ਨਾਲ ਵੀ ਆਪਾਂ ਖੜਨਾ। ਬੜੇ ਨਾਰਮਲ ਜਿਹੇ ਪਰਿਵਾਰ ਦੇ ਵਿੱਚੋਂ ਉਹ ਮੁੰਡਾ ਜਿਹੜਾ ਮੇਰੇ ਵੀਰੋ ਉਸ ਅੰਦੋਲਨ ਦੇ ਵਿੱਚ ਗਿਆ। ਔਰ ਸ਼ੁੱਭਕਰਨ ਸਿੰਘ ਦਾ ਘਾਟਾ ਕਦੇ ਨਹੀਂ ਪੂਰਾ ਹੋ ਸਕਦਾ, ਜਾਂ ਜਿਹੜੇ ਸਾਡੇ ਕਿਸਾਨ ਭਰਾ ਉੱਥੇ ਗੋਲਿਆਂ ਦੇ ਨਾਲ ਮੇਰੇ ਵੀਰੋ ਅੱਥਰੂ ਗੈਸਾਂ ਦੇ ਨਾਲ ਜ਼ਖਮੀ ਹੋਏ ਹੈ, ਔਰ ਉਹਨਾਂ ਦੀ ਮੇਰੇ ਵੀਰੋ ਜਿਵੇਂ ਕਹਿੰਦੇ ਹੁੰਦੇ ਆ ਵੀ ਜਿਹੜੀ ਚੜ੍ਹਦੀ ਕਲਾ ਹੈ ਉਹ ਵੇਖਣ ਵਾਲੀ ਹੈ। ਸੱਚੇ ਪਾਤਸ਼ਾਹ ਉਹਨਾਂ ਦੇ ਅੰਗ ਸੰਗ ਜਿਹੜਾ ਸ਼ਹੀਦ ਸਿੰਘ ਸਹਾਈ ਹੋਣ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਸਤਿਕਾਰ ਸਾਰਿਆਂ ਦੇ ਲਈ। ਇੱਕ ਜੈਕਾਰਾ ਫੇਰ ਉਹਨਾਂ ਦੀ ਚੜ੍ਹਦੀ ਕਲਾ ਲਈ, ਬੋਲੇ ਸੋ ਨਿਹਾਲ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ। ਆਓ ਕਰੀਏ ਗੱਲ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।